ਅੱਜ ਗਡਕਰੀ ਸਾਹਿਬ ਕਹਿ ਰਹੇ ਆ, ਅੱਜ ਗਡਕਰੀ ਸਾਹਿਬ ਨੇ ਬਿਆਨ ਦਿੱਤਾ, ਇੱਕ ਲੈਟਰ ਲਿਖੀ ਪੰਜਾਬ ਸਰਕਾਰ ਨੂੰ, ਕਹਿੰਦੇ ਜੀ ਤੁਸੀਂ ਪੰਜਾਬ ਦੇ ਵਿੱਚ ਪ੍ਰੋਜੈਕਟ ਨਹੀਂ ਨੇਪਰੇ ਚਾੜ੍ਹੇ, ਪੰਜਾਬ ਦੀ ਸਥਿਤੀ ਕਹਿੰਦੇ ਜੀ ਲਾਅ ਐਂਡ ਆਰਡਰ ਨਹੀਂ ਸਹੀ। ਗਡਕਰੀ ਸਾਹਿਬ, ਅੱਜ ਤੁਹਾਨੂੰ ਚੇਤਾ ਆਇਆ ਪੰਜਾਬ ਦਾ? ਤੁਹਾਨੂੰ ਨਹੀਂ ਲੱਗਦਾ ਜੇ ਤੁਸੀਂ ਪੰਜਾਬ ਦੇ ਕਿਸਾਨਾਂ ਪ੍ਰਤੀ ਹਮਦਰਦੀ ਕਰਦੇ, ਜੇ ਮੋਦੀ ਤੁਹਾਡਾ, ਜੇ ਬੀਜੇਪੀ ਪੰਜਾਬ ਦੇ ਕਿਸਾਨਾਂ ਦੇ ਹਿੱਤਾਂ ਲਈ ਸੋਚਦੀ ਤੇ ਸਰ ਕੋਈ ਪ੍ਰੋਜੈਕਟ ਨਹੀਂ ਰਹਿਣ ਦਿੰਦੇ ਪੰਜਾਬ 'ਚ। ਪੰਜਾਬ 'ਚ ਹਰ ਪ੍ਰੋਜੈਕਟ ਬਣੂਗਾ। ਪੰਜਾਬ ਦਾ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ, ਜਿਹੜੇ ਐਵੇਂ ਹੀ ਬੋਲਤਾ ਅੱਜ ਉਦਾਂ ਹੀ ਬੋਲਦਾ ਸਰ, ਬਿਲਕੁਲ ਸਹੀ ਹੈ। ਔਰ ਭਗਵੰਤ ਮਾਨ ਦੀ ਸਰਕਾਰ, ਅਸੀਂ ਪਹਿਲਾਂ ਵੀ ਕਹਿੰਦੇ ਹੁੰਦੇ ਹਾਂ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ। ਤੁਸੀਂ ਸਾਨੂੰ ਵੀਜ਼ਾ ਨਹੀਂ ਦਿੰਦੇ ਜਾਣ ਲਈ, ਤੁਸੀਂ ਸਾਡੇ ਮੁੱਖ ਮੰਤਰੀ ਨੂੰ ਪੈਰਿਸ ਨਹੀਂ ਜਾਣ ਦਿੰਦੇ। ਪੰਜਾਬ ਦੇ ਲੋਕਾਂ ਨੂੰ ਦੱਸੋ ਕਿਉਂ ਨਹੀਂ ਮੁੱਖ ਮੰਤਰੀ ਨੂੰ ਜਾਣ ਦਿੱਤਾ ਤੁਸੀਂ? ਕਿਹੜਾ ਕਾਨੂੰਨ ਤਹਿਤ ਡੱਕਿਆ ਤੁਸੀਂ? ਕਿਹੜਾ ਕਾਨੂੰਨ ਤਹਿਤ ਅੱਜ ਤੁਸੀਂ ਕਹਿ ਦਿੱਤਾ? ਤੁਸੀਂ ਦੱਸੋ ਪਿਛਲੇ ਚਾਰ ਸਾਲ ਤੋਂ ਬੀਜੇਪੀ ਪੰਜਾਬ ਦੇ ਕਿਸਾਨਾਂ ਨਾਲ ਕੀ ਕਰ ਰਹੀ ਹੈ? ਔਰ ਕੋਈ ਜਵਾਬ ਨਹੀਂ ਹੈ। ਜੇ ਕਹਿੰਦੇ ਰੇਟ ਵਧਾ ਦਿਓ, ਉਹ ਨਹੀਂ ਵਧਾਉਂਦੇ। ਜੇ ਕਹਿੰਦੇ ਸਾਡੇ ਪੈਸੇ ਦਿਓ, ਆਰਡੀਐਫ ਦੇ ਪੈਸੇ ਦਿਓ, ਸਾਡੇ ਹੈਲਥ ਮਿਸ਼ਨ ਦੇ ਪੈਸੇ ਦਿਓ, ਸਾਡੇ ਐਜੂਕੇਸ਼ਨ ਮਿਸ਼ਨ ਦੇ ਪੈਸੇ ਦਿਓ, ਸਾਡੇ ਪੈਸੇ ਆ, ਜੀਐਸਟੀ ਸਾਡੀ ਹੈ, ਨਹੀਂ ਦਿੰਦੇ। ਪੰਜਾਬ ਨਾਲ ਧੱਕਾ ਕਰ ਲਓ ਕਿੰਨਾ ਕਰਨਾ। ਕਾਂਗਰਸ ਨੇ ਧੱਕਾ ਕਰਕੇ ਦੇਖਿਆ, ਕਾਂਗਰਸ ਨੇ ਆਪਰੇਸ਼ਨ ਬਲੂ ਸਟਾਰ ਕਰਕੇ ਦੇਖਿਆ, ਪੰਜਾਬ ਦੇ ਲੋਕ ਧੱਕਾ ਨਹੀਂ ਸਹਿੰਦੇ ਸਾਹਿਬ। ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਲੀਡਰ ਨਹੀਂ ਖੜਦਾ, ਪਰਿਵਾਰਵਾਦ ਜਿਨ੍ਹਾਂ ਨੇ ਇਹੀ ਸੋਚਿਆ ਕਿ ਡੇਰੇ ਦੇ ਵਿੱਚ ਕਿਸੇ ਨੂੰ ਉੱਠਣ ਨਹੀਂ ਦੇਣਾ, ਜਿਹੜਾ ਉੱਠਦਾ ਉੱਤੇ ਪਰਚੇ ਕਰਾ ਦਿੰਦੇ, ਉੱਤੇ ਸਮੈਕ ਪਵਾ ਦਿੰਦੇ ਆ, ਉੱਤੇ ਕੁਛ ਪਵਾ ਕੇ ਜੇਲ੍ਹੀਂ ਤੋਰ ਦਿੰਦੇ ਆ। ਹੈਰਾਨਗੀ ਦੀ ਗੱਲ ਕਿ ਪੰਜਾਹ ਸਾਲਾਂ ਤੋਂ ਡੇਰੇ 'ਚ ਕੋਈ ਕਾਂਗਰਸੀ ਨਹੀਂ ਉੱਠਿਆ, ਕਾਦੀਆਂ 'ਚ ਕੋਈ ਕਾਂਗਰਸੀ ਨਹੀਂ ਉੱਠਿਆ, ਫਤਿਹਗੜ੍ਹ ਚੂੜੀਆਂ 'ਚ ਕੋਈ ਕਾਂਗਰਸੀ ਨਹੀਂ ਉੱਠਿਆ ਤ੍ਰਿਪਤ ਬਾਜਵਾ ਹੋਣਾਂ ਤੋਂ ਬਿਨਾਂ। ਕਿੱਥੋਂ ਉੱਠਣਾ? ਉੱਠਣ ਨਹੀਂ ਦਿੰਦੇ। ਉਠਾਏ ਕੇਜਰੀਵਾਲ ਨੇ, ਉਠਾਏ ਪੰਜਾਬ ਦੇ ਵਿੱਚ ਭਗਵੰਤ ਮਾਨ ਨੇ। ਹੁਣ ਤੁਹਾਡੀ ਵਾਰੀ ਹੈ। ਬਾਈ ਦੇ ਵਿੱਚ ਪੰਜਾਬ ਦੇ ਵਿੱਚੋਂ ਪਰਿਵਾਰਵਾਦ ਖਤਮ ਕਰਤਾ ਪੰਜਾਬ ਦੇ ਲੋਕਾਂ ਨੇ। ਕੈਪਟਨ ਨੂੰ, ਸਿੱਧੂ ਨੂੰ, ਬਾਦਲਾਂ ਨੂੰ, ਭੱਠਲ ਨੂੰ, ਚੰਨੀ ਨੂੰ, ਕਿਹੜੇ ਕਿਹੜੇ ਵੱਡੇ ਬੰਦਿਆਂ ਨੂੰ ਮਲੀਆ ਮੇਟ ਕਰਕੇ ਸੁੱਟਤਾ। ਅਕਾਲੀ ਦਲ ਤੇ ਖਤਮ ਹੀ ਹੋ ਗਿਆ। ਅਕਾਲੀ ਦਲ ਦੀ ਤਾਂ ਅੱਜ ਹੋਂਦ ਖਤਮ ਹੋ ਗਈ, ਜੋ ਉਹਨਾਂ ਨੇ ਕੁਕਰਮ ਕੀਤੇ ਸੀਗੇ, ਜੋ ਅਕਾਲੀ ਦਲ ਨੇ ਸਿੱਖ ਪੰਥ ਦੀ ਪਿੱਠ ਤੇ ਛੁਰਾ ਮਾਰਿਆ ਸੀਗਾ, ਜੋ ਰਾਮ ਰਹੀਮ ਨਾਲ ਰਲ ਕੇ ਕੀਤਾ, ਉਹਦੀ ਸਜ਼ਾ ਭੁਗਤ ਰਿਹਾ ਅੱਜ ਸੁਖਬੀਰ ਬਾਦਲ। ਅੱਜ ਅਕਾਲੀ ਦਲ ਲੀਰੋ ਲੀਰ ਹੋ ਗਿਆ, ਇਹਨਾਂ ਦੀਆਂ ਨੀਤੀਆਂ ਕਰਕੇ ਹੋ ਗਿਆ ਸਰ। ਸੋ ਮੈਂ ਤੁਹਾਨੂੰ ਕਹਿਣ ਆਇਆ ਕਿ ਇਹ ਜਿਹੜੀ ਬਦਲਾਅ ਦੀ ਰਾਜਨੀਤੀ ਹੈ, ਇਹ ਜਿਹੜਾ ਪਰਿਵਾਰਵਾਦ ਹੈ ਸਰ, ਪਹਿਲਾਂ ਆਪ ਐਮਪੀ, ਪਹਿਲਾਂ ਆਪ ਐਮਐਲਏ, ਆਪਣੇ ਪਿਤਾ ਜੀ ਮਿਨਿਸਟਰ, ਪ੍ਰਧਾਨ, ਹੁਣ ਆਪਣੀ ਪਤਨੀ ਨੂੰ ਕਹਿੰਦੇ ਵੋਟ ਦੇ ਰਹੇ, ਟਿਕਟ ਦੇ ਰਹੇ। ਹੋਰ ਕੋਈ ਕਾਂਗਰਸ ਨਹੀਂ ਬਚਿਆ। ਇਹ ਤਾਂ ਆਪਣੇ ਘਰਦਿਆਂ ਨੂੰ ਵੀ ਕੱਢ ਦਿੰਦੇ ਆ। ਉਹ ਤੁਰੇ ਫਿਰਦੇ ਇੰਦਰਜੀਤ ਹੋਣੀ, ਉਹਨਾਂ ਨੂੰ ਵੀ ਕੱਢ ਦਿੰਦੇ ਆ। ਇਹ ਕਾਂਗਰਸੀ ਅਕਾਲੀ ਇਹਨੇ ਨੀਤ ਦੇ ਮਾਰੇ ਆ। ਤੇ ਆਪਣੇ ਪਰਿਵਾਰ ਦੇ ਵਿੱਚ ਵੀ ਜੇ ਇਹਨਾਂ ਨੂੰ ਲੱਗਦਾ ਨਾ ਕੋਈ ਤੀਜਾ ਬੰਦਾ, ਕੋਈ ਹੋਰ ਮੁੰਡਾ ਸਾਡਾ ਤਾਂ ਉਹਨੂੰ ਉੱਠਦਾ, ਉਹਨੂੰ ਵੀ ਪਾਸੇ ਕਰ ਦਿੰਦੇ ਆ। ਇਸ ਕਰਕੇ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਕਹਿਣ ਆਇਆ, ਪੰਜਾਬ ਦੀ ਸਥਿਤੀ ਜਿਹੜੀ ਹੈ ਉਹ ਬੀਜੇਪੀ ਵਾਲੇ ਕਾਂਗਰਸੀ ਰਲ ਕੇ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਆ। ਬੜੇ ਚਿਰ ਬਾਅਦ, ਪੰਜਾਹ ਸਾਲਾਂ ਬਾਅਦ ਪੰਜਾਬ ਦੇ ਅੰਦਰ ਲੋਕਾਂ ਦੀ ਸਰਕਾਰ ਆਈ ਹੈ। ਕੋਈ ਨਹੀਂ ਕਹਿੰਦਾ ਹੁਣ, ਹੁਣ ਨਹੀਂ ਕਹਿੰਦਾ ਕੋਈ ਕਿ ਬਾਦਲ ਦਾ ਜਵਾਈ ਮੰਤਰੀ ਹੈ, ਹੁਣ ਨਹੀਂ ਕਹਿੰਦਾ ਕੋਈ ਕਿ ਕੈਪਟਨ ਦਾ ਮੁੰਡਾ ਮੰਤਰੀ ਹੈ, ਹੁਣ ਨਹੀਂ ਕਹਿੰਦਾ ਕੋਈ ਕਿ ਬਾਜਵਾ ਵਜ਼ੀਰ ਹੈ, ਹੁਣ ਕਹਿੰਦੇ ਫਲਾਣਾ ਮੁੰਡਾ ਹੈ, ਫਲਾਣੇ ਪਿੰਡ ਦਾ ਮੁੰਡਾ ਹੈ। ਇਹ ਪੰਜਾਹ ਸਾਲ ਬਾਅਦ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਾ। ਪੰਜਾਹ ਸਾਲ ਲੱਗ ਗਏ ਸਰ, ਪੰਜਾਹ ਸਾਲ ਕਦੀ ਆਪਣੇ ਹਲਕੇ ਦੇ ਵਿੱਚ ਜਿੱਦਾਂ ਇਲੈਕਸ਼ਨ ਸ਼ੁਰੂ ਹੋਊਗੀ ਤੁਹਾਨੂੰ ਮੈਂ ਦੱਸੂਗਾ ਕਿ ਡੇਰੇ ਬਾਬਾ ਨਾਨਕ ਦੇ ਵਿੱਚ ਇਹਨਾਂ ਦੋਵਾਂ ਪਾਰਟੀਆਂ ਦੇ ਪਿਛਲੇ ਵੀਹ ਸਾਲਾਂ ਦੇ ਵਿੱਚ ਕਿੰਨੇ ਝੂਠੇ ਮੁਕੱਦਮੇ, ਤਿੰਨ ਸੌ ਛੱਬੀ, ਤਿੰਨ ਸੌ ਸੱਤ ਰੇਪ ਦੇ ਕੇਸ ਆਪਣੇ ਵਿਰੋਧੀਆਂ ਨੇ ਪਵਾ ਪਵਾ ਕੇ ਕਿੱਦਾਂ ਕੀਤੇ ਆ। ਇਹ ਸਭ ਇਹ ਰਾਜ ਆ। ਆ ਤੁਹਾਡਾ ਗੁਆਂਢੀ ਆ ਮੈਂ ਅਜਨਾਲੇ ਦਾ, ਤਿੰਨ ਥਾਣੇ ਪੈਂਦੇ ਆ। ਕੋਈ ਬੰਦਾ ਦੱਸ ਦੇ ਢਾਈ ਸਾਲਾਂ 'ਚ ਇੱਕ ਵੀ ਕਿਸੇ ਦਾ ਪਰਚਾ ਕਰਾਇਆ? ਪੁਲਿਸ ਨੂੰ ਕਿਹਾ ਪਰਚਾ ਨਹੀਂ ਕਰਨਾ, ਭਾਵੇਂ ਕੋਈ ਅਕਾਲੀ ਹੋਵੇ ਕਾਂਗਰਸੀ ਹੋਵੇ, ਕੋਈ ਚੱਕਰ ਨਹੀਂ, ਪਰਚਾ ਨਹੀਂ ਕਰਨਾ। ਪੋਲਿਟਿਕਸ ਬੰਦ ਕਰੋ, ਮੁੱਦਿਆਂ ਦੀ ਪੋਲਿਟਿਕਸ ਕਰੋ, ਵਿਕਾਸ ਦੀ ਪੋਲਿਟਿਕਸ ਕਰੋ। ਸਰ, ਭਗਵੰਤ ਮਾਨ ਲੱਗਾ ਮਾਲਵਾ ਨਹਿਰ ਬਣਾਉਣ, ਵਿਕਾਸ, ਪੰਜਾਬ ਦੀ ਖੇਤੀ ਨੂੰ ਕਿੱਦਾਂ ਬਚਾਉਣਾ, ਪੰਜਾਬ ਦੇ ਪਾਣੀ ਨੂੰ ਕਿੱਦਾਂ ਬਚਾਉਣਾ, ਇਹਦੀ ਗੱਲ ਕਰੋ। ਮੁਕੱਦਮੇ ਪਾ ਕੇ ਝੂਠੇ ਲੋਕਾਂ ਦੀ ਆਵਾਜ਼ ਨਾ ਬੰਦ, ਬੰਦ ਕਰੋ। ਆਪਣੇ ਵਿਰੋਧੀਆਂ ਨੂੰ ਏਦਾਂ ਨਾ ਦੱਬੋ ਸਰ। ਵਕਤ ਆ ਗਿਆ, ਜੇ ਬਾਦਲ ਪਰਿਵਾਰ ਤਹਿਸ ਨਹਿਸ ਹੋ ਗਿਆ ਤਾਂ ਹੁਣ ਸਮਾਂ ਆ ਗਿਆ ਰੰਧਾਵਾ ਪਰਿਵਾਰ ਵੀ ਤਹਿਸ ਨਹਿਸ ਕਰਦਾ। ਹੁਣ ਤੁਹਾਡਾ ਇਮਤਿਹਾਨ ਆ ਡੇਰੇ ਵਾਲਿਓ, ਜਿੱਦਾਂ ਪੰਜਾਬ ਦੇ ਲੋਕਾਂ ਦੇ, ਮੈਂ ਗਿਆ ਸੀ ਥੋੜੇ ਦਿਨ ਪਹਿਲਾਂ ਸੁਖਬੀਰ ਬਾਦਲ ਦੇ ਹਲਕੇ 'ਚ ਮੈਂ ਗਿਆ ਸੀ ਜਲਾਲਾਬਾਦ, ਮਜ਼ਾ ਆ ਗਿਆ। ਉਹ ਕਹਿੰਦਾ ਜੀ ਜ਼ਿੰਦਗੀ ਭਰ ਬਾਦਲ ਨਹੀਂ ਆਉਣਗੇ ਦੁਬਾਰਾ ਇੱਥੇ। ਮੈਂ ਕਹਿੰਦਾ ਰਹੀ ਤੇ ਹਰਿਆਣੇ 'ਚ ਅਟੈਕ ਹੋਇਆ ਸੀਗਾ, ਮੈਂ ਉਹਦਾ ਉਹਦੇ ਘਰ ਗਿਆ ਸੀਗਾ ਉਦੋਂ, ਤੇ ਬੜੇ ਲੋਕ ਉੱਥੇ ਆਏ ਸੀਗੇ। ਉਹ ਕਹਿੰਦੇ ਜੀ ਇੱਥੇ ਨਹੀਂ ਹੁਣ ਆਉਂਦੇ ਬਾਦਲ, ਇਹੋ ਜਿਹੇ ਧੋ ਕੇ ਭੇਜੇ। ਲੰਬੀ ਦੇ ਵਿੱਚ ਗਿਆ ਸੀਗਾ ਖੁੜੀਆ ਸਾਹਿਬ, ਸਰਦਾਰ ਗੁਰਮੀਤ ਸਿੰਘ, ਬਾਦਲ ਨਹੀਂ ਜਿੱਤਦੇ ਮੁੜ ਕੇ ਲੰਬੀ ਤੋਂ ਜਾਓ ਜਿੱਥੋਂ ਮਰਜ਼ੀ ਜ਼ੋਰ ਲਾ ਲਓ। ਗਿੱਦੜਬਾਹਾ ਦੀ ਚੋਣ ਹੈ, ਅਕਾਲੀ ਦਲ ਹੁਣ ਕੈਂਡੀਡੇਟ ਲੱਭਦਾ ਫਿਰਦਾ। ਪਹਿਲਾਂ ਕਹਿੰਦੇ ਸੀ ਜੀ ਸੁਖਬੀਰ ਬਾਦਲ ਇਲੈਕਸ਼ਨ ਲੜੂਗਾ, ਹੁਣ ਨਹੀਂ ਕਹਿੰਦਾ, ਹੁਣ ਨਹੀਂ ਕਹਿੰਦਾ, ਹੁਣ ਹੋਰ ਬੰਦਾ ਲੱਭਦੇ ਫਿਰਦੇ ਆ। ਅਸੀਂ ਕਿਹਾ ਆਓ ਆਓ, ਆ ਜੇ ਬਾਦਲ ਆ ਜੇ, ਕੋਈ ਗੱਲ ਨਹੀਂ, ਸੁਖਬੀਰ ਆਵੇ, ਇਹਨੂੰ ਦੱਸਦੇ ਗਿੱਦੜਬਾਹਾ ਕੀ ਭਾਅ ਵਿਕਦੀ ਆ। ਇਹਨਾਂ ਨੇ ਗੰਦ ਪਾਇਆ ਯਾਰ, ਪੰਜਾਹ ਸਾਲ ਸਾਨੂੰ ਲੁੱਟੀ ਗਏ, ਸਾਨੂੰ ਕੁੱਟੀ ਗਏ, ਸਾਨੂੰ ਬੇਵਕੂਫ ਬਣਾਈ ਗਏ। ਸਾਡਾ ਤਾਂ ਕੋਈ ਮੁੰਡਾ ਉਹਨੂੰ ਕਦੇ ਬਲਾਕ ਸੰਮਤੀ ਦੇ ਮੈਂਬਰ ਨਹੀਂ ਬਣ ਦਿੰਦੇ। ਜੇ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀ ਲੈਣੀ, ਉਹ ਵੀ ਇਹਨਾਂ ਦੇ ਮੁੰਡੇ, ਜ਼ਿਲ੍ਹਾ ਪ੍ਰੀਸ਼ਦ ਜਾਣਾ, ਉਹ ਵੀ ਇਹਨਾਂ ਦੇ ਮੁੰਡੇ, ਸਟੇਟ ਦੀਆਂ ਚੇਅਰਮੈਨੀਆਂ ਲੈਣੀਆਂ, ਉਹ ਵੀ ਇਹਨਾਂ ਦੇ ਮੁੰਡੇ। ਆ ਖੜੇ ਤੁਹਾਡੇ ਸਾਹਮਣੇ, ਆ ਚੰਨ ਖਾਲਸਾ ਖੜਾ, ਆ ਖੜਾ ਬਾਠ, ਆ ਖੜਾ। ਦਿੱਤੀਆਂ ਕਿ ਨਹੀਂ ਮਾਨ ਸਾਹਿਬ ਨੇ ਚੇਅਰਮੈਨੀਆਂ ਦਿੱਤੇ ਕਿ ਨਹੀਂ? ਬੋਰਡਾਂ ਦੇ ਮੈਂਬਰ ਕਿਤੇ ਕਿਤੇ ਵੱਡੇ ਆਪਣੇ ਆਮ ਬੰਦਿਆਂ ਨੂੰ ਦੇ ਦਿੱਤੇ। ਸਰ, ਆਮ ਲੋਕਾਂ ਦੀ ਭਾਈਵਾਲੀ, ਆਮ ਲੋਕਾਂ ਨੂੰ ਆਮ ਲੋਕਾਂ ਨੂੰ ਸਿਆਸਤ ਦੇ ਅੱਗੇ ਲੈ ਕੇ ਆਉਣਾ ਸਾਡਾ ਟੀਚਾ। ਮੇਰੀ ਤੁਹਾਨੂੰ ਬੇਨਤੀ ਹੈ, ਤਗੜੇ ਹੋ ਜਾਓ। ਆਪਾਂ ਤਗੜੇ ਹੋ ਕੇ ਉਦੋਂ ਮਾਲਵੇ ਤੋਂ ਸਭ ਪਰਿਵਾਰ ਖਤਮ ਹੋ ਗਏ, ਇੱਥੇ ਥੋੜੇ ਜਿਹੇ ਰਹਿ ਗਏ ਦੋ ਚਾਰ। ਮਾਨ ਸਾਹਿਬ ਮੈਨੂੰ ਕਹਿੰਦੇ ਕਿ ਤੁਹਾਡਾ ਇਮਤਿਹਾਨ ਆ ਕਿ ਆ ਜਿਹੜੇ ਬਾਜਵੇ, ਰੰਧਾਵੇ, ਕੈਰੋਂ ਵਾਲੇ ਵੀ ਖਤਮ ਹੋ ਗਏ, ਮਜੀਠੀਏ ਵੀ ਖਤਮ ਹੋ ਗਏ, ਆਹ ਦੋ ਪਰਿਵਾਰ ਰਹਿ ਗਏ ਨੁੱਕਰ 'ਚ। ਇਹ ਮਾਂਜਾ ਫੇਰਨਾ ਇੱਕ ਆਪਾਂ, ਇਹਨਾਂ ਨੂੰ ਨਾਨੀ ਚੇਤੇ ਕਰਾਉਣੀ ਆਪਾਂ,
ਸਤਿ ਸ੍ਰੀ ਅਕਾਲ।
ਇਹਨਾਂ ਨੂੰ ਨਾਨੀ ਚੇਤੇ ਕਰਾਉਣੀ। ਸਰ, ਕਿੱਥੇ ਲਿਖਿਆ ਕਿ ਪੰਜਾਹ ਸਾਲਾਂ ਤੋਂ ਇਹਨਾਂ ਦੇ ਬੱਚੇ ਐਮਐਲਏ ਬਣ? ਕਿਹੜੇ ਕਾਨੂੰਨ 'ਚ ਲਿਖਿਆ? ਇਹਨਾਂ ਤੋਂ ਕਿਉਂ ਨਹੀਂ ਕੋਈ ਐਮਐਲਏ ਬਣ ਸਕਦਾ? ਇਹਨਾਂ ਤੋਂ ਕੋਈ ਕਿਉਂ ਨਹੀਂ ਚੇਅਰਮੈਨ ਬਣ ਸਕਦਾ? ਅਸੀਂ ਅਸੀਂ ਚੋਰ ਆ, ਅਸੀਂ ਠੱਗ ਆ? ਇਹ ਸਾਧ ਬਣ ਜਾਂਦੇ ਆ, ਲੁੱਟਾਂ ਖੋਹਾਂ, ਸਾਰਾ ਪੰਜਾਬ ਲੁੱਟ ਕੇ ਖਾ ਗਏ, ਇਹ ਸਾਧ ਹੋ ਗਏ। ਆ ਪੰਜਾਬ ਦੇ ਲੋਕ, ਕਿਰਤ ਕਰਨ ਵਾਲੇ ਲੋਕ ਜਿਹੜੇ ਆ, ਉਹਨਾਂ ਨੂੰ ਇਹ ਲਾਗੋਂ ਦੀ ਨਹੀਂ ਲੰਘਣ ਦਿੰਦੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਆ, ਤੁਹਾਡੀ ਮੀਟਿੰਗ ਬਹੁਤ ਵਧੀਆ, ਦੋ ਤਿੰਨ ਦਿਨ ਬਾਅਦ ਕਲਾਨੌਰ ਬਲਾਕ ਦੀ ਮੀਟਿੰਗ ਕਰਾਂਗੇ। ਆਪਾਂ ਆਪੋ ਆਪਣੇ ਪਿੰਡ ਦੀ ਜ਼ਿੰਮੇਵਾਰੀ ਲੈਣੀ ਆ। ਜਿੱਥੋਂ ਜਿੱਥੋਂ ਹਾਰੇ ਹੋ ਉੱਥੇ ਹੋਰ ਮਿਹਨਤ ਕਰਨੀ ਹੈ, ਜਿੱਥੋਂ ਜਿੱਥੋਂ ਜਿੱਤੇ ਸੀ ਉੱਥੇ ਹੋਰ ਲੀਡ ਲੈਣੀ ਹੈ। ਆਪਾਂ ਇਹੋ ਜਿਹੀ ਲੀਡ ਲੈਣੀ ਹੈ ਜਿੱਦਾਂ ਜਲੰਧਰ ਦੇ ਵਿੱਚ ਅਸੀਂ ਗਏ, ਕਹਿੰਦੇ ਜੀ aam aadmi party ਦਾ ਇੱਥੇ ਬੰਦਾ ਹੀ ਕੋਈ ਨਹੀਂ। ਮੈਂ ਕਿਹਾ ਕੋਈ ਨਹੀਂ, ਲੈ ਅਸੀਂ ਦਸ ਦਿਨ ਲਾਏ ਸਾਰਿਆਂ ਨੇ, ਸੈਂਤੀ ਹਜ਼ਾਰ ਦੀ ਲੀਡ ਆਏ। ਇਸ ਕਰਕੇ ਤੁਹਾਨੂੰ ਬੇਨਤੀ ਆ, ਜਿੱਦਾਂ ਭਾਈ ਸਾਹਿਬ ਕਹਿਣ ਡਏ ਸੀ, ਕਿੰਨਾ ਕਹੇ, ਪੱਚੀ ਪੱਚੀ ਹਜ਼ਾਰ ਦੀ ਲੀਡ ਆ, ਪੱਚੀ ਹਜ਼ਾਰ ਦੀ।
ਆ ਪੱਚੀ ਹਜ਼ਾਰ ਦੀ।
ਜੰਕਾਰਾ ਬਹੁਤ ਵਧੀਆ ਛੱਡਦੇ ਜੇ, ਇਦਾਂ ਦੇ ਬੰਦੇ ਦਾ ਜੰਕਾਰਾ ਜਿਹੜਾ ਉਹ ਸੁਣਿਆ ਵੀ ਜਾਂਦਾ ਜੇ। ਸੋ ਆਪਾਂ ਪੱਚੀ ਹਜ਼ਾਰ ਲੀਡ ਜਿਹੜੀ ਹੈ ਡੇਰੇ ਤੋਂ ਲੈਣੀ ਆ, ਭਾਵੇਂ ਜੋ ਮਰਜ਼ੀ ਹੋ ਜੇ, ਜਿੰਨਾ ਮਰਜ਼ੀ ਜ਼ੋਰ ਲੱਗ ਜੇ, ਇੱਥੇ ਰਹਾਂਗੇ, ਤੁਹਾਡੇ ਕੋਲ ਰਹਾਂਗੇ। ਆਹ ਪਿੰਡ ਆਪਣਾ ਜਗਦੇਵ ਕਲਾਂ, ਖੇਤਾਂ 'ਚ ਘਰ ਆਪਣਾ, ਕੋਈ ਬਸੰਤ ਐਵਨਿਊ ਨਹੀਂ, ਕੋਈ ਰਣਜੀਤ ਐਵਨਿਊ ਨਹੀਂ, ਕੋਈ ਉਹ ਕੈਨੇਡੀ ਐਵਨਿਊ ਨਹੀਂ, ਆਪਣਾ ਨਹਿਰ ਦੇ ਕੰਢੇ ਤੇ ਡੇਰਾ। ਮੈਨੂੰ ਕੋਈ ਪੁੱਛਦਾ ਤਾਂ ਮੈਂ ਕਹਿੰਦਾ ਕਨਾਲ ਕਨਾਲ ਐਵਨਿਊ ਆ, ਆ ਜਾਓ ਨਹਿਰ ਦੇ ਕੰਢੇ ਤੇ ਆਓ, ਫੱਕਰਾਂ ਦਾ ਡੇਰਾ, ਜਦੋਂ ਮਰਜ਼ੀ ਆਓ, ਅੱਧੀ ਰਾਤ ਆਓ, ਚੌਵੀ ਘੰਟੇ ਆਓ, ਡੇਰੇ ਵਾਲਿਓ ਤੁਹਾਡੇ ਲਈ ਜਾਨ ਹਾਜ਼ਰ ਹੈ। ਬਸ ਇੱਕ ਵਾਰ ਇਹ ਕਿਲਾ ਜਿਹੜਾ, ਜਿਹਨੂੰ ਇਹ ਕਿਲਾ ਸਮਝਦੇ ਆ, ਐਦਾਂ ਤਹਿਸ ਨਹਿਸ ਕਰਦੇ ਹੋ ਜਿੱਦਾਂ ਲੰਬੀ ਵਾਲਿਆਂ ਨੇ, ਜਿੱਦਾਂ ਜਲਾਲਾਬਾਦ ਵਾਲਿਆਂ ਨੇ ਬਾਦਲਾਂ ਦਾ ਕੀਤਾ, ਏਦਾਂ ਕਰਨਾ ਇਹਨਾਂ ਦਾ, ਐ ਖਤਮ ਕਰਕੇ ਰੱਖ ਦੇਣਾ। ਇੱਥੇ ਦੇਖਿਓ ਕੀ ਬਣਦਾ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਲੱਭਣਾ ਇੱਥੇ, ਤੁਸੀਂ ਦੇਖਿਓ ਕੀ ਬਣਦਾ। ਇਹਨਾਂ ਲੋਕਾਂ ਡਰਾਮੇ ਬਣਾਏ ਆ, ਚਲੋ ਬੀਜੇਪੀ ਚ, ਚਲੋ ਇੱਧਰੋਂ ਐਮਐਲਏ ਦੀ ਟਿਕਟ, ਚਲੋ ਇੱਧਰੋਂ ਐਮਐਲਏ ਦੀ ਟਿਕਟ। ਕੋਈ ਅਸੂਲ ਨਹੀਂ, ਕੋਈ ਇਹਨਾਂ ਦੀ ਰਾਜਨੀਤੀ ਨਹੀਂ, ਕੋਈ ਇਹਨਾਂ ਦਾ ਪੰਜਾਬ ਨਾਲ ਪਿਆਰ ਨਹੀਂ, ਇੱਕੋ ਪਿਆਰ ਹੈ ਕਿ ਅਸੀਂ ਐਮਐਲਏ ਬਣਨਾ, ਅਸੀਂ ਮੰਤਰੀ ਬਣਨਾ। ਸੋ ਮੈਂ ਤੁਹਾਨੂੰ ਕਹਿਣ ਆਇਆ, ਅਸੀਂ ਬਹੁਤ ਸਾਰਾ ਪਿਛਲੇ ਦਿਨੀ ਡੇਰੇ ਮੀਟਿੰਗ ਕਰਕੇ ਸਰਵੇ ਕਰਾ ਲਿਆ ਪਿੰਡਾਂ ਦਾ। ਆਪਾਂ ਕਰੋੜਾਂ ਰੁਪਈਆ ਜਿਹੜਾ ਉਹ ਆਪਣੇ ਵਿਕਾਸ ਲਈ ਲਾਉਣਾ। ਡੇਰੇ ਵਿੱਚ ਜਿਹੜੇ ਜਿਹੜੇ ਕੰਮ ਰਹਿ ਗਏ, ਕਿਸੇ ਪਿੰਡ ਦਾ ਕੰਮ ਜਿਹੜਾ ਵੀ ਆ, ਵੈਸੇ ਸਾਰੇ ਪਿੰਡਾਂ ਦੇ ਆ ਗਏ ਸਾਡੇ ਕੋਲ, ਜੇ ਕਿਸੇ ਦਾ ਨਹੀਂ ਆਇਆ ਉਹ ਕੰਮ ਵੀ ਦਿਓ। ਆਪਾਂ ਪਿੰਡਾਂ ਦੀ ਨੁਹਾਰ ਜਿਹੜੀ ਆ ਉਹ ਬਦਲਣੀ ਆ। ਅਜੇ ਆਪਣੇ ਕੋਲ ਢਾਈ ਸਾਲ ਬਾਕੀ ਨੇ, ਮਾਨ ਸਾਹਿਬ ਵੀ ਆਉਣਗੇ, ਮਾਨ ਸਾਹਿਬ ਕੋਲ ਜਿਹੜੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੋਊਗੀ ਉਹ ਆਪਾਂ ਦਵਾਵਾਂਗੇ। ਪਾਰਟੀ ਸਰਵੇ ਕਰ ਰਹੀ ਆ, ਪਾਰਟੀ ਜਿਸ।